ਜੇ ਤੁਸੀਂ ਸੋਚਦੇ ਹੋ ਵੀ ਤੁਹਾਡਾ ਲਿੰਗ ਛੋਟਾ ਵਾ, ਛੋਟੇ ਲਿੰਗ ਕਰਕੇ ਤੁਹਾਡੀ ਔਰਤ ਤੁਹਾਡੇ ਤੋਂ ਖੁਸ਼ ਨਹੀਂ ਹੋ ਰਹੀ ਆ, ਤਾਂ ਇਹ ਤੁਹਾਨੂੰ ਬਹੁਤ ਵੱਡੀ ਗਲਤਫਹਿਮੀ ਆ। ਸਾਈਜ਼ ਮੈਟਰ ਨਹੀਂ ਕਰਦਾ, ਮੈਟਰ ਇਹ ਕਰਦਾ ਵਾ ਵੀ ਤੁਹਾਡੇ ਲਿੰਗ ਦੇ ਵਿੱਚ ਤਣਾਅ ਕਿੰਨਾ ਕੁ ਆ ਰਿਹਾ ਵਾ। ਜੇ ਤੁਹਾਡੇ ਲਿੰਗ ਦੇ ਵਿੱਚ ਪੂਰਾ ਤਣਾਅ ਆ ਰਿਹਾ ਵਾ ਤਾਂ ਤੁਸੀਂ ਆਪਣੀ ਔਰਤ ਨੂੰ ਖੁਸ਼ ਕਰ ਸਕਦੇ ਹੋ। ਲਿੰਗ ਦੇ ਵਿੱਚ ਤਣਾਅ ਇਹੋ ਜਿਹਾ ਹੋਣਾ ਚਾਹੀਦਾ ਵਾ ਵੀ ਤੁਹਾਡੇ ਪਾਰਟਨਰ ਨੂੰ ਐ ਲੱਗੇ ਜਿਵੇਂ ਲਿੰਗ ਨਹੀਂ ਸਰੀਆ ਫਿਰ ਰਿਹਾ ਵਾ। ਬਚਪਨ ਵਿੱਚ ਗਲਤੀਆਂ ਕਰ ਕਰਕੇ ਨੜਿੰਨਵੇਂ ਪਰਸੈਂਟ ਲੋਕ ਬਚਪਨ ਦੇ ਵਿੱਚ ਹੱਥ ਰਸੀ ਕਰਦੇ ਨੇ। ਹੱਥ ਰਸੀ ਕਰਨ ਕਾਰਨ ਲਿੰਗ ਛੋਟਾ ਰਹਿ ਜਾਂਦਾ ਵਾ। ਜਿਵੇਂ ਛੋਟੀ ਉਮਰ ਦੇ ਵਿੱਚ ਕਿਸੇ ਨੂੰ ਭਾਰ ਚੁਕਾ ਦੋ ਤੇ ਉਹਦਾ ਕੱਦ ਨਹੀਂ ਵੱਧਦਾ, ਉਦਾਂ ਹੀ ਹੱਥ ਰਸੀ ਕਰਨ ਕਰਕੇ ਜਦੋਂ ਤੁਸੀਂ ਹੱਥ ਰਸੀ ਕਰਦੇ ਹੋ ਤੁਹਾਡਾ ਲਿੰਗ ਦਾ ਸਾਈਜ਼ ਛੋਟਾ ਰਹਿ ਜਾਂਦਾ ਵਾ। ਤੁਹਾਡੇ ਲਿੰਗ ਦੀਆਂ ਨਸਾਂ ਦੇ ਵਿੱਚ ਪ੍ਰੋਪਰ ਖੂਨ ਦਾ ਦੌਰਾ ਨਹੀਂ ਹੁੰਦਾ। ਤੁਹਾਡਾ ਵੀ ਲਿੰਗ ਛੋਟਾ ਹੋ ਗਿਆ ਤਾਂ ਘਬਰਾਉਣ ਦੀ ਲੋੜ ਨਹੀਂ ਆ, ਤੁਸੀਂ ਆਪਣੇ ਪਾਰਟਨਰ ਨੂੰ ਪੂਰਾ ਖੁਸ਼ ਕਰ ਸਕਦੇ ਹੋ, ਪੂਰੀ ਤਸੱਲੀ ਕਰਾ ਸਕਦੇ ਹੋ। ਤੇ ਤੁਹਾਡੇ ਲਿੰਗ ਦੇ ਵਿੱਚ ਤੜ ਪੂਰੀ ਹੋਣੀ ਚਾਹੀਦੀ ਆ। ਤੇ ਲਿੰਗ ਦੇ ਵਿੱਚ ਤਣਾਅ ਨਹੀਂ ਆ ਰਿਹਾ ਤਾਂ ਤੁਹਾਨੂੰ ਮਰਦਾਨਾ ਕਮਜ਼ੋਰੀ ਦੀ ਸ਼ਿਕਾਇਤ ਆ। ਤੁਸੀਂ ਮਰਦਾਨਾ ਕਮਜ਼ੋਰੀ ਤੋਂ ਦੇ ਸ਼ਿਕਾਰ ਹੋ ਚੁੱਕੇ ਹੋ ਤਾਂ ਤੁਹਾਨੂੰ ਮੈਂ ਇੱਕ ਛੋਟਾ ਜਿਹਾ ਨੁਸਖਾ ਦੱਸ ਦਿੰਦਾ ਵਾਂ, ਨੁਸਖਾ ਵਰਤ ਲਓ, ਤੁਹਾਡੀ ਸਮੱਸਿਆ ਵਾ ਜੜ ਤੋਂ ਖਤਮ ਹੋ ਜਾਵੇਗੀ। ਤੁਸੀਂ ਕਰਨਾ ਕੀ ਆ? ਸਭ ਤੋਂ ਪਹਿਲਾਂ ਤੁਸੀਂ ਲੈਣਾ ਹੀ ਹੈ ਅਸ਼ਵਗੰਧਾ ਪੰਜਾਹ ਗ੍ਰਾਮ, ਕੌਚ ਦੇ ਬੀ ਪੰਜਾਹ ਗ੍ਰਾਮ, ਸਾਲਮ ਪੰਜਾ ਪੰਜਾਹ ਗ੍ਰਾਮ, ਇਰਾਨੀ ਅਕਰਕਰਾ ਪੰਜਾਹ ਗ੍ਰਾਮ। ਫਿਰ ਇਸ ਦੇ ਵਿੱਚ ਦੋ ਗ੍ਰਾਮ ਲੌਹ ਭਸਮ, ਚਾਂਦੀ ਭਸਮ, ਇਹ ਸਾਰੀਆਂ ਚੀਜ਼ਾਂ ਦਾ ਪਾਊਡਰ ਤਿਆਰ ਕਰ ਲਓ। ਇਸ ਦਾ ਅੱਧਾ ਅੱਧਾ ਚਮਚ ਸਵੇਰੇ ਸ਼ਾਮ ਕੋਸੇ ਦੁੱਧ ਦੇ ਨਾਲ ਲੈਣਾ ਸ਼ੁਰੂ ਕਰ ਦਿਓ। ਤੁਹਾਡੇ ਲਿੰਗ ਦੇ ਵਿੱਚ ਪੂਰਾ ਤਣਾਅ ਆਏਗਾ, ਲਿੰਗ ਐ ਹੋ ਜਾਏਗਾ ਜਿਵੇਂ ਲਿੰਗ ਦੇ ਵਿੱਚ ਸਰੀਆ ਪੈ ਗਿਆ ਵਾ। ਸਾਡੇ ਕੋਲ ਬਣੀ ਬਣਾਤੀ ਲੈਣੀ ਚਾਹੁੰਦੇ ਹੋ ਤਾਂ ਸਾਡੇ ਨੰਬਰ ਤੇ ਕਾਲ ਕਰਕੇ ਮੰਗਵਾ ਵੀ ਸਕਦੇ ਹੋ ਜਾਂ ਤੁਸੀਂ ਮਿਲ ਕੇ ਵੀ ਲੈ ਸਕਦੇ ਹੋ। ਸਾਨੂੰ ਮਿਲਣ ਦਾ ਸਮਾਂ ਹੈ ਹਰ ਐਤਵਾਰ ਦਸ ਤੋਂ ਪੰਜ ਵਜੇ, Harike ਪੱਤਨ ਬੱਸ ਸਟੈਂਡ ਦੇ ਨਾਲ ਆਪਣਾ ਕਲੀਨਿਕ ਆ। ਜਿਹੜਾ ਵੀਰ ਕੋਈ ਮਿਲ ਕੇ ਦਵਾਈ ਲੈਣਾ ਚਾਹੁੰਦਾ ਏ ਉਹ ਆ ਸਕਦਾ ਵਾ।